ਭਾਰਤ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਕਿਹਾ ਹੈ ਕਿ ਮੌਜੂਦਾ ਸਿਆਸੀ ਮਾਹੌਲ ਲੋਕਤੰਤਰ ਲਈ ਠੀਕ ਨਹੀਂ ਹੈ। ਪਾਰਟੀਆਂ ਇੱਕ ਦੂਜੇ ਤੇ ਦੋਸ਼ ਬੇਦੋਸ਼ ਲਗਾ ਰਹੀਆਂ ਹਨ ਤੇ ਉਹਨਾਂ ਦੀ ਭਾਸ਼ਾ ਸੱਭਿਅਕ ਨਹੀਂ ਹੈ ਤੇ ਗਾਲੀ ਗਲੋਚ ਤੱਕ ਉਤਰ ਆਉਂਦੇ ਹਨ। ਦਿੱਲੀ ਸਿੰਚਾਈ ਵਿਭਾਗ ਦੇ ਚਾਰ ਪੁਆਇੰਟ ਛੇ ਕਰੋੜ ਰੁਪਏ ਦੀ ਧੋਖਾਧੜੀ ਦੇ ਮਾਮਲੇ ਵਿੱਚ ਇੰਜੀਨੀਅਰ ਤੇ ਠੇਕੇਦਾਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਨਾਬਾਲਗ ਨਾਲ ਸੈਕਸ ਸ਼ੋਸ਼ਣ ਦੀ ਪੀੜਤਾ ਨੂੰ ਛੱਬੀ ਹਫ਼ਤਿਆਂ ਦਾ ਗਰਭ ਡੇਗਣ ਦੀ ਦਿੱਲੀ ਹਾਈ ਕੋਰਟ ਨੇ ਇਜਾਜ਼ਤ ਦੇ ਦਿੱਤੀ ਹੈ। ਬੀਐਸਐਫ ਅਤੇ ਰਾਜਸਥਾਨ ਪੰਜਾਬ ਪੁਲਿਸ ਦੇ ਸਾਂਝੇ ਆਪਰੇਸ਼ਨ ਦੇ ਕਾਰਨ ਅੰਮ੍ਰਿਤਸਰ ਦੇ ਨਜ਼ਦੀਕ ਭਾਰਤ ਪਾਕਿਸਤਾਨ ਸਰਹੱਦ ਤੇ ਚਾਰ ਸੌ ਵੀਹ ਕਰੋੜ ਰੁਪਏ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਨੌਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਆਯੂਸ਼ ਸ਼ੈਟੀ ਨੇ U S A open badminton ਦਾ ਖਿਤਾਬ ਜਿੱਤ ਲਿਆ ਹੈ। ਉਹਨਾਂ ਨੇ ਕੈਨੇਡਾ ਦੇ ਖਿਡਾਰੀ ਨੂੰ ਹਰਾ ਦਿੱਤਾ। ਭਾਰਤੀ ਮਹਿਲਾ ਕ੍ਰਿਕਟ ਟੀਮ ਅਤੇ ਇੰਗਲੈਂਡ ਦੀ ਟੀਮ ਦਾ ਅੱਜ ਦੂਸਰਾ ਟੀ ਟਵੰਟੀ ਮੈਚ ਖੇਡਿਆ ਜਾਵੇਗਾ। ਵੈਨਕੂਵਰ ਹਵਾਈ ਅੱਡੇ ਤੇ ਦੋ ਸੌ ਉਡਾਣਾਂ ਰੱਦ ਹੋਈਆਂ ਹਨ। ਤਕਨੀਕੀ ਅਤੇ ਮੌਸਮ ਦੀ।